ਜੈਤੋ ਵਿੱਚ ਪਈ ਤੇਜ਼ ਬਾਰਿਸ਼ ਨੇ ਸੀਵਰੇਜ ਸਿਸਟਮ ਦੇ ਪ੍ਰਬੰਧਾਂ ਦੀ ਮੁੜ ਤੋਂ ਖੋਲ੍ਹੀ ਪੋਲ, ਪੂਰੇ ਹੀ ਸ਼ਹਿਰ ਦੇ ਵਿੱਚ ਭਰਿਆ ਪਾਣੀ। ਜਾਣਕਾਰੀ ਅਨੁਸਾਰ ਅੱਜ ਜੈਤੋ ਵਿਖੇ ਸਵੇਰ ਤੋਂ ਹੀ ਪੈ ਰਹੀ ਤੇਜ਼ ਬਾਰਿਸ਼ ਦੇ ਚੱਲਦਿਆਂ ਜੈਤੋ ਛੱਪੜ ਦਾ ਇੱਕ ਵੱਡੇ ਦਾ ਰੂਪ ਧਾਰਨ ਕਰ ਗਈ ਅਤੇ ਪੂਰੇ ਹੀ ਸ਼ਹਿਰ ਦੇ ਵਿੱਚ ਪਾਣੀ ਭਰ ਗਿਆ, ਜਿਸ ਦੇ ਚੱਲਦਿਆਂ ਸਕੂਲੀ ਬੱਚਿਆਂ ਸਮੇਤ ਬਜ਼ੁਰਗ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇਕਰ ਗੱਲ ਕੀਤੀ ਜਾਵੇ ਗਰਮੀ ਦੀ, ਤਾਂ ਗਰਮੀ ਤੋਂ ਵੀ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ, ਪਰ ਨਾਲ ਦੀ ਨਾਲ ਦੂਸਰੇ ਪਾਸੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਆਓ ਸੁਣਦੇ ਕੀ ਕਹਿਣਾ ਹੈ ਕੌਂਸਲਰ ਤੁਲਸੀ ਰਾਮ ਬਾਂਸਲ ਦਾ।
ਹਾਂ ਕੌਂਸਲਰ ਸਾਹਿਬ, ਅੱਜ ਬਾਰਿਸ਼ ਹੋ ਰਹੀ ਹੈ, ਸਵੇਰ ਦਾ ਹੀ ਪੂਰੇ ਸ਼ਹਿਰ ਦੇ ਵਿੱਚ ਪਾਣੀ ਭਰਿਆ ਗਾ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜਦੋਂ ਬਾਰਿਸ਼ ਹੁੰਦੀ ਹੈ, ਲੇਕਿਨ ਸਵੇਰ ਤੋਂ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ।
ਜੀ।
ਇਹ ਪਾਣੀ ਕੁਝ ਸਮਾਂ ਲਈ ਖੜਦਾ ਹੀ ਹੈ ਸ਼ਹਿਰ 'ਚ।
ਜੀ।
ਅੱਗੇ ਵੀ ਬਾਰਿਸ਼ਾਂ ਹੁੰਦੀਆਂ, ਪਾਣੀ ਖੜਦਾ ਹੀ ਹੈ। ਅਸੀਂ ਸੀਵਰੇਜ ਵਿਭਾਗ ਨਾਲ ਗੱਲ ਕੀਤੀ ਹੈ ਹੁਣ ਮੈਂ।
ਜੀ ਜੀ।
ਉਹ ਕਹਿੰਦੇ ਸਾਡੀਆਂ ਲਗਾਤਾਰ ਮੋਟਰਾਂ ਚੱਲ ਰਹੀਆਂ ਤੇ 2-4 ਘੰਟੇ 'ਚ ਪਾਣੀ ਨਿਕਲ ਜੂਗਾ।
ਜੀ। ਠੀਕ ਹੈ ਸਰ, ਧੰਨਵਾਦ ਜੀ। ਹਾਂ ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਆ ਭੁਪਿੰਦਰ ਸਿੰਘ, ਕਿੱਥੋਂ ਆਏ ਤੁਸੀਂ?
ਮੈਂ ਸਕੂਲੋਂ ਆਇਆ ਜੀ।
ਅੱਛਾ, ਪਾਣੀ ਦੀ ਕੀ ਸਥਿਤੀ ਹੈ?
ਪਾਣੀ ਦੀ ਬਹੁਤ ਜ਼ਿਆਦਾ ਸਥਿਤੀ ਹੈ ਜੀ। ਸਕੂਲੋਂ ਆਉਣੇ ਆ ਜੀ, ਸਕੂਲੋਂ ਆਉਣੇ ਆ ਜੀ, ਬਹੁਤ ਦਿੱਕਤ ਹੁੰਦੀ ਹੈ ਜੀ।
ਜੀ ਜੀ।
ਜਵਾਕ ਤੁਰ ਤੁਰ ਕੇ ਆਉਂਦੇ, ਬਹੁਤ ਦਿੱਕਤ ਹੁੰਦੀ ਹੈ ਜੀ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਜੀ ਵੀ ਜੈਤੋ ਉੱਚਾ ਕੇ ਦਿੱਤਾ ਜਾਵੇ, ਵੱਧ ਤੋਂ ਵੱਧ ਸੀਵਰੇਜ ਜ਼ਿਆਦਾ ਬਣਾਏ ਪਾਣੀ ਲੰਘਣ ਨੂੰ।
ਠੀਕ ਹੈ ਜੀ, ਧੰਨਵਾਦ। ਕੀ ਨਾਂ ਛੋਟੇ ਵੀਰ?
ਮੇਰਾ ਨਾਮ ਬੋਬੀ ਹੈ ਜੀ।
ਹਾਂ ਬੋਬੀ ਜੀ, ਕੀ ਕਹਿਣਾ ਚਾਹੋਗੇ ਪਾਣੀ ਨੂੰ ਲੈ ਕੇ?
ਅਸੀਂ ਪਾਣੀ ਲੈ ਕੇ ਗਏ ਜੋ ਸਾਹਮਣੇ ਸਾਡੀ ਦੁਕਾਨ ਹੈ, ਦੇਖੋ ਸ਼ਾਪ ਸਾਡੀ, ਤੇ ਮੂਹਰੇ ਕੋਈ ਕਸਟਮਰ ਵੀ ਨਹੀਂ ਖੜ ਸਕਦਾ ਸਰ।
ਜੀ।
ਹਾਂਜੀ, ਤੇ ਇਹ ਸੜਕਾਂ ਦਾ, ਹਾਂਜੀ
ਅੱਛਾ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਈਕ ਤੋਂ ਵੀ ਇੱਕ ਬੰਦਾ ਡਿੱਗਿਆ ਗਾ, ਪਰ ਬੱਚਤ ਰਹਿ ਗਈ ਹੈ ਫਿਲਹਾਲ ਉਹਦੀ। ਅੱਛਾ, ਕੀ ਕਹਿ ਰਹੇ ਸੀ ਤੁਸੀਂ ਜੀ?
ਹਾਂਜੀ, ਇਹ ਸੜਕਾਂ ਦੇ ਦੇਖੋ ਕੀ ਹਾਲ ਹੈ ਜੀ, ਤੇ ਥੋੜ੍ਹੀ ਜਿਹੀ ਬਾਰਿਸ਼ ਆਉਂਦੀ ਹੈ ਤੇ ਸਾਹਮਣੇ ਦੇਖੋ ਤੇ ਕਿੰਨਾ ਪਾਣੀ ਭਰ ਗਿਆ ਜੀ।
ਜੀ ਜੀ।
ਸਾਡੀ ਦੁਕਾਨ ਤੇ ਕੋਈ ਸੁਵਿਧਾ ਹੈ ਨਹੀਂ ਵੀ ਕੋਈ ਗਾਹਕ ਆ ਸਕੇ ਜੀ। ਹਾਂਜੀ, ਸਵੇਰ ਅਸੀਂ ਕਹਿੰਦੇ ਵੀ ਰੋਡ ਵਧੀਆ ਬਣਾਏ ਜਾਣ ਜੀ।
ਅੱਛਾ, ਪ੍ਰਸ਼ਾਸਨ ਤੋਂ ਫਿਰ ਕੀ ਮੰਗ ਕਰਦੇ ਹੋ? ਜੀ
ਹਾਂਜੀ, ਤੇ ਕੋਈ ਸਾਡੇ ਆਪਣੀ ਦੁਕਾਨਾਂ ਤੇ ਕੋਈ ਮੂਹਰੇ ਪਾਣੀ ਖੜ੍ਹਨ ਤੋਂ ਰੋਕਿਆ ਜਾਵੇ ਵੀ ਸਾਡੇ ਐਵੇਂ ਕਸਟਮਰ ਕੋਈ ਖੜਦਾ ਹੋ ਜੀ।
ਜੀ। ਠੀਕ, ਧੰਨਵਾਦ ਜੀ।
ਹਾਂਜੀ, ਠੀਕ।
ਕੀ ਨਾਂ ਤੁਹਾਡਾ?
ਭਵਨੇਸ਼ ਕੁਮਾਰ ਜੀ।
ਕਿੱਥੋਂ ਆ ਰਹੇ ਹੋ ਤੁਸੀਂ?
ਸਕੂਲ ਤੋਂ ਜੀ।
ਅੱਛਾ, ਪਾਣੀ ਕਿੰਨਾ ਕੁ ਬੱਚੇ ਸ਼ਹਿਰ ਦੇ ਵਿੱਚ?
ਬਹੁਤ ਭਰ ਗਿਆ ਜੀ, ਗਲੀਆਂ ਭਰ ਗਈਆਂ, ਨਾਲੀਆਂ ਵੀ, ਸੀਵਰੇਜ ਭਰ ਗਏ।
ਅੱਛਾ ਅੱਛਾ, ਤੁਸੀਂ ਪਾਣੀ ਦੇ ਵਿੱਚ ਦੀ ਆ ਰਹੇ ਹੋ ਫਿਰ?
ਹਾਂਜੀ।
ਅੱਛਾ, ਚਲੋ ਬਾਰਿਸ਼ ਦੀ ਜੇਕਰ ਗੱਲ ਕੀਤੀ ਤਾਂ ਮੌਸਮ ਵਧੀਆ ਹੋਇਆ ਪਿਆ ਹੈਗਾ, ਕੀ ਕਹਿਣਾ ਚਾਹੋਗੇ ਮੌਸਮ ਨੂੰ ਲੈ ਕੇ?
ਮੌਸਮ ਤਾਂ ਜੀ ਹਜੇ ਖਰਾਬ ਜਿਹਾ ਹੀ ਹੈ, ਬਾਹਲਾ ਵਧੀਆ ਹੈ ਨਹੀਂ।
ਅੱਛਾ
ਮੀਂਹ ਬਹੁਤ ਪੈ ਗਿਆ ਹੈ।
ਅੱਛਾ, ਜੇਕਰ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਤੋਂ ਤਾਂ ਰਾਹਤ ਮਿਲੀ ਹੈ ਨਾ?
ਹਾਂਜੀ। ਗਰਮੀ।
ਅੱਛਾ, ਮੌਸਮ ਠੰਡਾ ਹੋ ਗਿਆ ਹੈ ਨਾ?
ਹਾਂਜੀ।
ਠੀਕ ਹੈ। ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਵਿੱਕੀ ਸ਼ਰਮਾ ਹੈ ਜੀ।
ਹਾਂ ਵਿੱਕੀ ਜੀ, ਤੁਸੀਂ ਬੱਚੇ ਨੂੰ ਸਕੂਲੋਂ ਲੈ ਕੇ ਆਏ ਹੋ, ਕੀ ਮੁਸ਼ਕਲਾਂ ਆ ਰਹੀਆਂ ਹੈਗੀਆਂ? ਕਾਫੀ ਪਾਣੀ ਭਰਿਆ ਹੋਇਆ ਸ਼ਹਿਰ ਦੇ ਵਿੱਚ।
ਸਰ, ਕਿਸੇ ਵੀ ਗਲੀ ਦੇ ਵਿੱਚ ਕੋਈ ਵੀ ਲਾਂਘਾ ਹੈ ਨਹੀਂ ਗਾ ਜੀ, ਬੁਰਾ ਹਾਲ ਹੈ ਜੀ ਮੰਡੀ ਦਾ ਜੀ।
ਜੀ
ਗੋਡੇ ਗੋਡੇ ਪਾਣੀ ਖੜਾ ਜੀ, ਬਹੁਤ ਸਮੱਸਿਆ ਆ ਰਹੀ ਹੈ ਜੀ। ਸਾਡੇ ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਹੈ ਜੀ ਤੇ ਸੜਕਾਂ ਬਹੁਤ ਟੁੱਟੀਆਂ ਪਈਆਂ ਜੀ, ਕੋਈ ਹਾਲਾਤ ਬਹੁਤ ਗੰਭੀਰ ਹੈ ਜੀ ਮੰਡੀ ਦੇ।
ਜੀ। ਅੱਛਾ, ਜੇਕਰ ਗੱਲ ਕੀਤੀ ਜਾਵੇ ਸੀਵਰੇਜ ਬੋਰਡ ਵੱਡੇ ਦਾਅਵੇ ਕਰਦਾ ਵੀ ਅਸੀਂ ਪਾਣੀ ਬਾਰਿਸ਼ਾਂ ਤੋਂ ਪਹਿਲਾਂ ਜਿਹੜੀ ਸਫਾਈ ਕਰਵਾ ਦਿੰਨੇ ਆ, ਕੀ ਲੱਗਦਾ ਤੁਹਾਨੂੰ ਵੀ ਸਫਾਈ ਵਗੈਰਾ ਹੋਈ ਵੀ ਹੈ ਨਾਲਿਆਂ ਦੀ, ਗੰਦਿਆਂ ਦੀ?
ਨਹੀਂ, ਕੋਈ ਕਿਸੇ ਦਾ ਕੋਈ ਪਤਾ ਨਹੀਂ ਕਿੱਥੇ ਢੱਕਣ ਚੱਕਿਆ ਜੀ, ਕਿਸੇ ਨੂੰ ਕੋਈ ਜੱਜਮੈਂਟ ਨਹੀਂ ਆ ਰਹੀ, ਕਿਸੇ ਉਖਲੀ 'ਚ ਵੱਜ ਜਾਂਦਾ ਵਹੀਕਲ ਜੀ।
ਜੀ।
ਕੋਈ ਸਫਾਈ ਨਹੀਂ ਸ਼ਹਿਰ ਦੀ, ਕੋਈ ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਇੱਥੇ ਜੀ, ਬਹੁਤ ਹਾਲਾਤ ਗੰਭੀਰ ਹੈ ਜੀ।
ਅੱਛਾ, ਤੁਸੀਂ ਕਿੱਧਰੋਂ ਆ ਰਹੇ ਹੋ ਜੀ?
ਅਸੀਂ ਬੱਚਿਆਂ ਨੂੰ ਸਕੂਲੋਂ ਲੈ ਕੇ ਆਏ ਜੀ, ਅਸੀਂ ਮਤਲਬ ਸਾਰੀ ਮੰਡੀ ਘੁੰਮ ਕੇ ਆਏ ਜੀ, ਕੋਈ ਗਲੀ ਵਿੱਚ ਲੰਘ ਹੈ ਨਹੀਂ ਲੰਘਣ ਨੂੰ ਜੀ।
ਠੀਕ ਹੈ ਜੀ, ਧੰਨਵਾਦ ਜੀ। ਹਾਂ ਬੱਚੇ, ਕੀ ਨਾਮ ਆਪਣਾ?
ਮੇਰਾ ਨਾਮ ਰਾਜਪੁਰੀ ਵਾਲ।
ਹਾਂ, ਪਾਣੀ ਹੈ ਤੁਹਾਡੇ ਪਿਛਲੇ ਪਾਸੇ ਵੀ ਪਾਣੀ ਹੈ, ਕਾਫੀ ਜ਼ਿਆਦਾ ਸੜਕ ਦੇ ਉੱਪਰ ਪਾਣੀ ਖੜਾ ਹੈਗਾ। ਹਾਂ, ਕਿਸ ਤਰ੍ਹਾਂ ਪ੍ਰਬੰਧ ਦੇਖਦੇ ਹੋ ਸਰਕਾਰ ਦੇ ਜੀ?
ਮੈਂ ਕਹਿੰਦਾ ਜੀ, ਕਿਸੇ ਨੂੰ ਸਵੀਮਿੰਗ ਪੂਲ 'ਚ ਜਾਣ ਦੀ ਲੋੜ ਨਹੀਂ, ਇੱਥੇ ਹੀ ਆਇਓ, ਚੁੱਭੀਆਂ ਬਹੁਤ ਸੋਹਣੀਆਂ ਲੱਗਣਗੀਆਂ।
ਅੱਛਾ, ਤੁਸੀਂ ਪੂਰੇ ਸ਼ਹਿਰ ਦਾ ਗੇੜਾ ਵੀ ਕੱਢ ਕੇ ਆਏ ਹੋਵੋਗੇ, ਕਿਸ ਤਰ੍ਹਾਂ ਦਾ ਮਾਹੌਲ ਆ ਪੂਰੇ ਸ਼ਹਿਰ ਦੇ ਵਿੱਚ?
ਮਾਹੌਲ ਤਾਂ ਜੀ ਪੁੱਛੋ ਨਾ, ਬਸ ਨਰਕ ਹੈ ਜ਼ਿੰਦਗੀ ਜਿਹੜੀ, ਉੱਤੇ ਜਾ ਕੇ ਨਰਕ ਨਹੀਂ ਭੋਗਣਾ ਪੈਣਾ, ਇੱਥੇ ਹੀ ਬਹੁਤ ਹੈ ਜੈਤੋ।
ਅੱਛਾ, ਵੀ ਜੇ ਨਰਕ ਦੇਖਣਾ ਤਾਂ ਜੈਤੋ ਚ ਦੇਖ ਲਓ।
ਬਾਲਮੀ ਕਲੋਨੀ ਦੀ ਗਲੀ ਜਾਓ ਤੁਸੀਂ, ਬਹੁਤ ਸੋਹਣਾ ਮਾਹੌਲ ਹੈ, ਮੈਂ ਕਹਿੰਦਾ ਤਿਲਕ ਤਿਲਕ ਜਾਓਗੇ। ਹਾਂਜੀ, ਇਹਨਾਂ ਨਾ ਜੀ ਉੱਪਰ ਦੀ ਵਲ ਕੇ ਆਉਣਾ ਪੈਂਦਾ।
ਉੱਥੇ ਵੀ ਪਾਣੀ ਖੜਾ ਹੈਗਾ? ਅੱਛਾ, ਸਰਕਾਰ ਤੋਂ ਫਿਰ ਕੀ ਮੰਗ ਕਰਦੇ ਤੁਸੀਂ?
ਬਹੁਤ ਸੋਹਣਾ ਕਰ ਰਹੇ ਹੋ ਕੰਮ ਸਰਕਾਰ, ਬਹੁਤ ਸੋਹਣਾ ਕਰ ਰਹੀ ਹੈ, ਵੇਖੋ ਤੁਸੀਂ, ਬਹੁਤ ਆਨੰਦ ਆ ਰਿਹਾ। ਸਵੀਮਿੰਗ ਪੂਲ 'ਚ ਜਾਣ ਦੀ ਲੋੜ ਨਹੀਂ ਤੁਹਾਨੂੰ। 5 ਵਜੇ ਦੀ ਜਿਹੜੀ 1300 1400 ਟਿਕਟ ਲਾਉਂਦੇ ਆ ਲੋਕ, ਫ੍ਰੀ ਆਓ ਤੁਸੀਂ ਇੱਥੇ, ਨਜ਼ਾਰੇ ਲਓ। ਤਿਲਕਣਾ ਵੀ ਉਵੇਂ ਹੀ ਹੈ ਸੋਹਣਾ ਸੋਹਣਾ, ਜਦੋਂ ਪੈਰ ਸਲਿੱਪ ਕੀਤਾ ਠਾ ਸੋਟਾ ਵੱਜੂ ਥੱਲੇ।
ਠੀਕ ਹੈ ਜੀ। ਹਾਂ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਪ੍ਰੇਮ ਸਿੰਘ ਹੈ ਜੀ।
ਹਾਂ ਗੁਰਪ੍ਰੇਮ ਜੀ, ਤੁਹਾਡੀ ਦੁਕਾਨ ਹੈ ਇੱਥੇ ਤੇ ਪਾਣੀ ਅਕਸਰ ਹੀ ਇੱਥੇ ਖੜਦਾ ਹੈਗਾ, ਮੇਨ ਰੋਡ ਹੈ, ਕੀ ਕਹਿਣਾ ਚਾਹੋਗੇ ਪਾਣੀ ਦਾ?
ਹਾਂਜੀ। ਪਾਣੀ ਦਾ ਸਾਡੇ ਸੀਵਰੇਜ ਸਿਸਟਮ ਦਾ, ਸੀਵਰੇਜ ਦਾ ਸਿਸਟਮ ਹੀ ਬਹੁਤ ਬੁਰਾ ਹਾਲ ਆ। ਜਦੋਂ ਵੀ ਅਕਸਰ ਮੀਂਹ ਪੈਂਦਾ ਆਸ ਰੁੱਤ 'ਚ ਤਾਂ ਪਾਣੀ ਖੜਾ ਹੀ ਰਹਿੰਦਾ ਅਕਸਰ। ਕੋਈ ਜ਼ਿਆਦਾ ਕੋਈ ਸੀਵਰੇਜ ਕਰਨਾ ਹੀ ਧਿਆਨ ਹੀ ਹੈ ਨਹੀਂ, ਸੀਵਰੇਜ ਬੋਰਡ ਦਾ ਕੋਈ ਸਫਾਈ ਕਰਨੀ ਧਿਆਨ ਹੀ ਹੈ ਨਹੀਂ ਗਾ। ਪਾਈਪਾਂ ਬਾਕੀ ਲਿਫਾਫਿਆਂ ਕਰਕੇ ਵੀ ਬਹੁਤ ਜ਼ਿਆਦਾ ਪਾਈਪਾਂ ਬੰਦ ਰਹਿੰਦੀਆਂ, ਥੋੜ੍ਹਾ ਜਿਹਾ ਇਹ ਵੀ ਹੈਗਾ ਇਹ ਕਾਰਨ ਸਭ ਤੋਂ ਵੱਡਾ।
ਅੱਛਾ, ਸੀਵਰੇਜ ਬੋਰਡ ਵੱਡੇ ਵੱਡੇ ਦਾਅਵੇ ਕਰਦਾ ਵੀ ਬਰਸਾਤਾਂ ਤੋਂ ਪਹਿਲਾਂ ਅਸੀਂ ਸਾਰੇ ਪ੍ਰਬੰਧ ਮੁਕੰਮਲ ਕਰਦੇ ਹਾਂ, ਸਾਰੀ ਸਫਾਈ ਕਰ ਦਿੱਤੀ ਗਈ ਆ ਨਾਲਿਆਂ ਦੀ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਉਹ ਤਾਂ ਸਿਰਫ ਮਿੱਠੀਆਂ ਗੋਲੀਆਂ ਹੀ ਦਿੰਦਾ ਜੀ, ਮੰਨ ਲਾ ਵੀ ਸਾਡੇ ਸੀਵਰੇਜ ਸਾਫ਼ ਆ, ਪਰ ਸਾਫ਼ ਹੋਈ ਨਹੀਂ, ਤੁਹਾਡੇ ਸਾਹਮਣੇ ਹੀ ਆ। ਆਹ ਦੇਖੋ ਜਨਤਾ ਕਿੰਨੇ ਪਰੇਸ਼ਾਨ ਹੋ ਰਹੀ ਆ, ਲੰਘਣ ਵਾਲੇ ਗੱਡੀਆਂ ਬੰਦ ਹੋ ਜਾਂਦੀਆਂ ਵਿੱਚ ਪਾਣੀ ਦੇ। ਇਹ ਤਾਂ ਸਿਰਫ ਮਿੱਠੀਆਂ ਗੋਲੀਆਂ ਜੀ।
ਅੱਛਾ, ਪ੍ਰਸ਼ਾਸਨ ਤੋਂ ਫਿਰ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰ ਸਕਦੇ ਹਾਂ ਵੀ ਇਹਦੀ ਸੀਵਰੇਜ ਬੋਰਡ ਨੂੰ ਚਾਹੀਦਾ ਵੀ ਸਾਫ਼ ਸਫਾਈ ਰੱਖਣ, ਲੋਕਾਂ ਨੂੰ ਥੋੜ੍ਹੀ ਰਾਹਤ ਮਿਲੇ। ਜਿਹੜਾ ਪਾਣੀ ਖੜੂਗਾ ਇਹ ਤੋਂ ਬਾਅਦ ਮੱਛਰ ਵੀ ਪੈਦਾ ਹੋ ਜਾਣਾ ਇਹਦੇ ਨਾਲ ਤੇ ਕਈ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਜਾਣਗੇ ਲੋਕ, ਗੰਭੀਰ ਸਮੱਸਿਆ ਵੱਧਦੀਆਂ ਜਾਣੀਆਂ।
ਠੀਕ ਹੈ ਸਰ, ਧੰਨਵਾਦ ਜੀ।
ਠੀਕ ਹੈ ਜੀ।